ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਗਿੱਧਾ।
ਚੱਲਦੇ ਵਿਆਹ ਦੇ ਵਿੱਚ ਕੁੜੀ ਨੇ ਆਪਣੇ ਪਿਤਾ ਦੀ ਫੜੀ ਬਾਂਹ ਤੇ ਆਪਣੀ ਮਨਪਸੰਦੀ ਦਾ ਗੀਤ ਲਾ ਕੇ ਰਿਸ਼ਤੇਦਾਰਾਂ ਸਾਹਮਣੇ ਕੀਤੀਆਂ ਦਿਲ ਦੀਆਂ ਭਾਵਨਾਵਾਂ ਸਾਂਝੀਆਂ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਧੀਆਂ ਅਕਸਰ ਜ਼ਿਆਦਾ ਪਿਆਰ ਆਪਣੇ ਪਿਤਾ ਨੂੰ ਹੀ ਕਰਦੀਆਂ ਹਨ ਤੇ ਪਿਤਾ ਵੱਲੋਂ ਵੀ ਆਪਣੀਆਂ ਧੀਆਂ ਦੇ ਸਾਰੇ ਸ਼ੌਂਕ ਪੂਰੇ ਕੀਤੇ ਜਾਂਦੇ ਹਨ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਇਹ ਵੀਡੀਓ ਇੱਕ ਪਿਆਰ ਨੂੰ ਦਰਸਾ ਰਹੀ ਹੈ ਪਿਓ ਤੇ ਧੀ ਦਾ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹਾਂ ਦੇ ਵਿੱਚ ਕੁੜੀਆਂ ਬੇਹੱਦ ਸੰਗਦੀਆਂ ਰਹਿ ਜਾਂਦੀਆਂ ਹਨ, ਬੇਸ਼ੱਕ ਆਪਣਾ ਵਿਆਹ ਹੋਵੇ, ਬੇਸ਼ੱਕ ਕੋਈ ਪਰਿਵਾਰਕ ਮੈਂਬਰ ਦਾ, ਪਰ ਕੁੜੀਆਂ ਅੱਜ ਦੇ ਜ਼ਮਾਨੇ ਦੇ ਵਿੱਚ ਭੋਰਾ ਵੀ ਨਹੀਂ ਸੰਗਦੀਆਂ। ਜਿੱਥੇ ਕਿ ਦੇਖਿਆ ਜਾਵੇ ਕਿ ਆਪਣੇ ਪਿਤਾ ਦੇ ਨਾਲ ਜਦੋਂ ਕਿਸੇ ਕੁੜੀ ਨੇ ਪਾਇਆ ਭੰਗੜਾ ਮਨਪਸੰਦੀ ਗੀਤ ਉੱਪਰ ਤੇ ਪਿਤਾ ਦਾ ਵੀ ਹੋਇਆ ਸੀਨਾ ਚੌੜਾ ਤੇ ਰਿਸ਼ਤੇਦਾਰ ਵੀ ਰਹਿ ਗਏ ਵੀਡੀਓ ਬਣਾਉਂਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬੀ ਵਿਆਹ ਵਾਲੇ ਦਿਨ ਬੇਹੱਦ ਕੀਤੀ ਹੋਈ ਕਮਾਈ ਪਲਾਂ ਦੇ ਵਿੱਚ ਉਡਾ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।